ਸੋ ਹਾਂਜੀ, ਗੱਲ ਹੜ੍ਹ ਪੀੜਤ ਵਾਲਿਆਂ ਦੀ ਕਰਦੇ ਹਾਂ। ਸੋ ਕਿੰਨੀ ਕੁ ਰਾਸ਼ੀ ਹੈ ਜਿਹੜੀ ਉਹਨਾਂ ਨੂੰ ਆ ਰਹੀ ਆ। ਸੋ ਗੱਲ ਅੰਦਰੋਂ ਪਤਾ ਲੱਗੀ ਹੈ ਜੀ, ਜਿਹੜੇ ਜਿਹੜੇ ਜ਼ਿਲ੍ਹੇ ਨੇ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ ਅਤੇ ਮਾਨਸਾ, ਇਹ ਚਾਰ ਜ਼ਿਲ੍ਹਿਆਂ ਲਈ ਸੋ ਜਿੰਨਾ ਜਿੰਨਾ ਜਿਹਦਾ ਜਿਹਦਾ ਨੁਕਸਾਨ ਹੋਇਆ, ਉਹ ਹਿਸਾਬ ਨਾਲ ਗਿਰਦਾਵਰੀ ਕਰਕੇ 50,000 ਰੁਪਈਆ ਏਕੜ ਦੇ ਹਿਸਾਬ ਨਾਲ ਅਤੇ ਬਾਕੀ ਜੋ ਵੀ ਲਿਮਟਾਂ ਜਾਂ ਲੋਨ ਵਗੈਰਾ ਉਹਨਾਂ ਦੀਆਂ ਵਿਆਜ ਵਗੈਰਾ ਦੀ ਜਿਹੜੀ ਮਾਫੀ ਆ, ਉਹਦੀ ਗੱਲ ਹੋ ਰਹੀ ਆ। ਅਤੇ ਇੱਦਾਂ ਹੁੰਦਾ ਤਾਂ ਚੰਗੀ ਗੱਲ ਆ ਜੀ। ਸੋ ਜ਼ੋਰ ਲੱਗਿਆ ਵਾ ਪੂਰਾ ਵੀ ਇਹ ਚੀਜ਼ ਸਿਰੇ ਚੜ੍ਹ ਜੇ, ਤਾਂ ਜੋ ਕਿਸਾਨ ਆ ਜਿਹੜਾ ਹੱਸਦਾ ਵੱਸਦਾ ਰਹਿ ਸਕੇ। ਅਤੇ ਜਿੱਦਾਂ ਹੀ ਕੋਈ ਅਪਡੇਟ ਆਉਂਦੀ ਆ, ਸੋ ਆਪਾਂ ਤੁਹਾਨੂੰ ਉਹਦੀ ਜਾਣਕਾਰੀ ਆ ਜਿਹੜੀ ਦਿੰਦੇ ਰਹਾਂਗੇ ਜੀ।